ਦਾ ਜਿਹੜਾ ਜੀ ਉਦਘਾਟਨ ਕਰ ਰਹੇ, ਕੀ ਕਹੋਗੇ ਇਸ ਬਾਰੇ?
ਸਰ, ਬੜਾ ਭਾਗਾਂ ਭਰਿਆ ਦਿਨ ਹੈ ਮੇਰੇ ਵਾਸਤੇ। ਮਲਟੀਪਰਪਜ਼ ਸਕੂਲ ਦੇ ਵਿੱਚ ਅੱਜ ਤਕਰੀਬਨ ਛੱਬੀ ਲੱਖ ਰੁਪਏ ਦੇ, ਛੱਬੀ ਸਤਾਈ ਲੱਖ ਰੁਪਏ ਦੇ ਜਿਹੜੇ ਨਵੇਂ ਕਾਰਜ ਸੀਗੇ ਸਕੂਲ ਦੇ ਇਨਫਰਾਸਟ੍ਰਕਚਰ ਦੇ ਰਿਲੇਟਡ, ਉਹਨਾਂ ਨੂੰ ਜਿਹੜਾ ਹੈ ਅੱਜ ਅਸੀਂ ਜਿਹੜਾ ਉਹਨਾਂ ਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਇੱਕ ਇਨਡੋਰ ਜਿਹੜਾ ਹੈ ਸ਼ੈੱਡ ਪਾਇਆ ਗਿਆ ਹੈ for multipurpose disciplines. Badminton court ਹੋ ਸਕਦਾ, it can act as a stage as well, kabaddi ground ਵੀ ਬਣ ਸਕਦਾ ਹੈ। ਉਸ ਤੋਂ ਇਲਾਵਾ ਦੇਖੋ ਤੁਸੀਂ, ਜਿਹੜੇ ਇੰਟਰਐਕਟਿਵ ਸਮਾਰਟ ਕਲਾਸਰੂਮਸ ਜਿਹੜੇ ਨੇ ਉਹ ਬਣਾਏ ਗਏ ਨੇ। ਹੋਰ ਵੀ ਜਿਹੜਾ ਚਾਰ ਦੀਵਾਰੀ ਦਾ ਜਿਹੜਾ ਹੈ ਕੰਮ ਜਿਹੜਾ ਗਿਰ ਗਈ ਸੀ, ਉਹਨੂੰ ਦੁਬਾਰਾ ਕੰਸਟਰਕਟ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਮੈਂ ਸਿਵਲ ਲਾਈਨ ਸਕੂਲ ਦੇ ਵਿੱਚ ਵੀ ਜਾ ਕੇ ਆਇਆ, ਉੱਥੇ ਤਕਰੀਬਨ ਸੱਤਰ ਲੱਖ ਰੁਪਏ ਦੇ ਜਿਹੜੇ ਕੰਮ ਨੇ, ਡਿਵੈਲਪਮੈਂਟ ਵਰਕਸ ਅਲੱਗ-ਅਲੱਗ, ਉਹ ਉੱਥੇ ਵੀ ਉਹਦਾ ਉਦਘਾਟਨ ਕੀਤਾ ਹੈ। ਸੋ ਇਹ ਸਾਰੀਆਂ ਚੀਜ਼ਾਂ ਇਹ ਦਰਸਾਉਂਦੀਆਂ ਨੇ ਕਿ ਜਿਹੜੇ ਕੰਮ ਪਹਿਲਾਂ ਜਿਹੜੀਆਂ ਸਰਕਾਰਾਂ ਨੇ ਸਿੱਖਿਆ ਤੇ ਸਿਹਤ ਜਿਹੜੀ ਹੈ ਨਿਗਲੈਕਟ ਕੀਤੀ ਹੋਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਇਹ ਜਿਹੜੀ ਕ੍ਰਾਂਤੀ ਆਈ ਹੈ, ਸਿੱਖਿਆ ਕ੍ਰਾਂਤੀ ਮੋਡਿਊਲ ਜਿਹੜਾ ਲਾਂਚ ਹੋਇਆ ਹੈ, ਮੁਹਿੰਮ ਦਾ ਜਿਹੜਾ ਆਗਾਜ਼ ਹੋਇਆ, ਅੱਜ ਉਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇਹ ਰੀਚ ਇਹਦੀ ਪਹੁੰਚੀ ਹੈ ਔਰ ਸ- ਇੱਕ ਮੇਕਓਵਰ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਸਰਕਾਰੀ ਸਕੂਲਸ ਨੂੰ, so that they can be at par with the private schools, ਤੇ ਬੱਚਿਆਂ ਨੂੰ ਜਿਹੜੀਆਂ ਹੈ ਉਹ ਇਕੁਅਲ ਅਪੋਰਚੁਨਿਟੀਜ਼ ਮਿਲਣ ਤਾਂ ਕਿ ਉਹ ਵੀ ਆਉਣ ਵਾਲੇ ਆਪਣੇ ਫਿਊਚਰ ਦੇ ਵਿੱਚ ਐਕਸੈਲ ਕਰ ਸਕਣ।
ਪੰਜਾਬ ਦੇ ਵਿਰੋਧੀ ਧਿਰ ਬੜੇ ਇਲਜ਼ਾਮ ਲਾ ਰਹੇ ਸਿੱਖਿਆ ਕ੍ਰਾਂਤੀ ਦੇ ਕਿ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ, ਉਹਨਾਂ ਦਾ ਉਦਘਾਟਨ ਕਰੀ ਜਾ ਰਹੇ ਆ, ਵੀ ਇਹ ਸਰਕਾਰ ਵੀ ਮਤਲਬ ਪੁਰਾਣੇ ਦੇ ਪੈਚ ਵਰਕ ਕਰ ਰਹੀ ਹੈ।
ਅੱਜ ਆਪਾਂ ਰੋਲ ਰਿਵਰਸਲ ਕਰਦੇ ਹਾਂ ਜੀ। ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਸਵੇਰ ਦੇ ਮੇਰੇ ਨਾਲ ਹੋ, ਤੁਸੀਂ ਦੱਸੋ ਕਿ ਇਹ ਪੁਰਾਣੀਆਂ ਇਮਾਰਤਾਂ ਜਿਹੜੀਆਂ ਨੇ ਉਹਨੂੰ ਰੀਪੇਂਟ ਕੀਤਾ ਜਾ ਰਿਹਾ ਹੈ ਕਿ ਨਵਾਂ ਜਿਹੜਾ ਹੈ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਜਾ ਰਿਹਾ? ਤੁਹਾਡੇ ਸਾਹਮਣੇ ਹੈ। ਇੱਕ ਕਰੋੜ ਰੁਪਇਆ ਤਾਂ ਉਦਘਾਟਨ ਸਿਰਫ ਅੱਜ ਅੱਜ ਦੇ ਦਿਨ ਦੇ ਵਿੱਚ ਮੈਂ ਸਿਰਫ ਦੋ ਸਕੂਲਸ ਦੇ ਵਿੱਚ ਕੀਤਾ ਹੈ। ਵਿਰੋਧੀਆਂ ਨੇ ਦੇਖੋ ਵਿਰੋਧ ਕਰਨਾ, ਬਟ ਜੇ ਉਹ ਕੋਈ ਤਰਕ ਵਾਲਾ ਹੋਏ, ਤਰਕਸ਼ੀਲ ਹੋਏ ਵਿਰੋਧ, ਫਿਰ ਤਾਂ ਸਮਝ ਆਉਂਦੀ ਹੈ। ਜੇ ਸਿਰਫ ਆਪਣੇ ਆਪ ਨੂੰ ਇੱਕ ਪੋਲੀਟੀਕਲ ਰੈਲੇਵੈਂਸ 'ਚ ਰੱਖਣਾ ਹੈ, ਤੇ ਫਿਰ ਉਹ ਉਹਨਾਂ ਦੀ ਆਪਣੀ ਮੈਂਟੈਲਿਟੀ ਹੈ ਜੀ, ਉਹਨਾਂ ਦੀ ਆਪਣੀ ਥਾਟ ਪ੍ਰੋਸੈਸ ਹੈ। ਬਟ ਸਾਰਾ ਪੰਜਾਬ ਅੱਜ ਇਸ ਗੱਲ ਦਾ ਵਿਟਨੈਸ ਹੈ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ, ਉਹਨਾਂ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਸਰਕਾਰੀ ਸਕੂਲਾਂ ਦੇ ਬੱਚੇ ਕਿਸ ਤਰ੍ਹਾਂ ਐਕਸੈਲ ਕਰ ਰਹੇ ਨੇ, ਕਿਸ ਤਰ੍ਹਾਂ ਸਕੂਲ ਟੀਚਰਸ ਜਿਹੜੇ ਪਹਿਲਾਂ ਆਹ ਵਾਈਪੀਐਸ ਚੌਂਕ ਦੇ ਵਿੱਚ ਜਿਨ੍ਹਾਂ ਨੂੰ ਡਾਂਗਾਂ ਪੈਂਦੀਆਂ ਹੁੰਦੀਆਂ ਸੀ, ਪਾਣੀ ਨੇ ਬੁਛਾਰਾਂ ਹੁੰਦੀਆਂ ਸੀ, ਜਿਨ੍ਹਾਂ ਤੇ ਇੰਨਾ ਤਸ਼ੱਦਦ ਹੁੰਦਾ ਸੀ ਉਹਨਾਂ ਸਮੇਂ ਦੀਆਂ ਸਰਕਾਰਾਂ ਦਾ, ਅੱਜ ਉਹ ਟੀਚਰ ਜਿਹੜੇ ਹੈੱਡ ਪ੍ਰਿੰਸੀਪਲਸ ਨੇ ਉਹ ਸਿੰਗਾਪੁਰ, ਫਿਨਲੈਂਡ ਜਾ ਕੇ ਉੱਥੋਂ ਜਿਹੜਾ ਹੈ ਅ, ਸਿੱਖਿਆ ਲੈ ਕੇ ਆ ਕੇ ਆਪਣੇ ਬੱਚਿਆਂ ਨੂੰ ਇੰਪਾਰਟ ਕਰ ਰਹੇ ਨੇ। ਔਰ ਸਾਡੇ ਬੱਚੇ ਅੱਜ ਜੇਈ ਤੇ ਨੀਟ ਵਰਗੇ ਜਿਹੜੇ ਬਹੁਤ ਕਠਿਨ ਐਗਜ਼ਾਮਸ ਹੁੰਦੇ ਨੇ, ਅੱਜ ਉਹਨਾਂ ਦੇ ਵਿੱਚ ਵੀ ਜਿਹੜਾ ਹੈ ਉਹ ਪੋਜੀਸ਼ਨਸ ਹਾਸਲ ਕਰ ਰਹੇ ਨੇ।
ਮੇਅਰ ਸਾਹਿਬ, ਪ੍ਰਾਈਵੇਟ ਸਕੂਲ ਵਾਲੇ ਐਡਮਿਸ਼ਨ ਕਰ ਰਹੇ ਤੇ ਲੁੱਟ ਖਸੁੱਟ ਕਰ ਰਹੇ ਪਰਿਵਾਰਾਂ ਨੂੰ, ਉਹਨਾਂ ਨੂੰ ਕੀ ਚੇਤਾਵਨੀ?
ਇਹ ਇਹਦੇ ਵਿੱਚ ਵੀ ਜੀ ਜਿਹੜੀ ਹੈ ਸਾਡੀ ਗੱਲ ਹੋ ਚੁੱਕੀ ਹੈ ਔਰ ਬਹੁਤ ਜਲਦ ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾਏਗਾ।
ਠੀਕ ਹੈ।
ਮੈਮ, ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ? ਮੈਂ ਤੁਹਾਡੇ ਸਕੂਲ ਦੇ ਵਿੱਚ ਵੀ ਪ੍ਰੋਗਰਾਮ ਤੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਵੀ ਪ੍ਰੋਗਰਾਮ ਹੋਏ।
ਮੇਰਾ ਨਾਮ ਵਿਜੇ ਕਪੂਰ, ਪ੍ਰਿੰਸੀਪਲ ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲਟੀਪਰਪਜ਼ ਪਟਿਆਲਾ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੈ ਕਿ ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਮੁਹਿੰਮ ਤਹਿਤ ਪ੍ਰੋਗਰਾਮ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਉਲੀਕਿਆ ਗਿਆ ਅਤੇ ਇਸ ਦੇ ਮੁੱਖ ਮਹਿਮਾਨ ਸਾਡੇ ਹਲਕਾ ਸ਼ਹਿਰੀ ਪਟਿਆਲਾ ਦੇ ਐਮ ਐਲ ਏ ਸਾਹਿਬ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ, ਸਾਡੇ ਹੋਰ ਬੜੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਜਿਸ ਤਰ੍ਹਾਂ ਕਿ ਮੇਅਰ ਸਾਹਿਬ, ਸਾਡੇ ਐਮ ਸੀ ਸਾਹਿਬਾਨ, ਅਲੂਮਨਾਈ ਕਮੇਟੀ ਮੈਂਬਰਸ, ਅਤੇ ਸਾਡੇ S M C committee members ਇੱਥੇ ਪਹੁੰਚੇ। ਇਹਨਾਂ ਸਾਰਿਆਂ ਦਾ ਸਤਿਕਾਰ ਜਿਹੜਾ ਹੈ, ਮੈਂ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਿਹਾ, ਆਪਣੇ ਅਧਿਆਪਕਾਂ ਵੱਲੋਂ ਅਤੇ ਆਪਣੇ ਬੱਚਿਆਂ ਵੱਲੋਂ। ਇਹ ਪ੍ਰੋਗਰਾਮ ਹੁੰਮ ਹੁਮਾ ਕੇ ਰਹਿਨੁਮਾਈ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਅਤੇ ਸਤਿਕਾਰਯੋਗ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਬੈਂਸ ਸਾਹਿਬ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਉਲੀਕਿਆ ਗਿਆ। ਇਹ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਪ੍ਰੋਗਰਾਮ ਚਲਾਇਆ ਗਿਆ ਹੈ, ਇਹ ਬੜੇ ਹੀ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਦੇ ਲਈ ਚਲਾਇਆ ਗਿਆ ਹੈ ਔਰ ਸਿੱਖਿਆ ਦਾ ਪੱਧਰ ਉੱਚਾ ਚੁੱਕਿਆ ਵੀ ਜਾ ਰਿਹਾ ਹੈ।
ਮੈਮ, ਹੋਰ ਵੀ ਅਵਾਰਡ ਵਗੈਰਾ ਦਿੱਤੇ ਗਏ ਨੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ। ਸਪੋਰਟਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਵਧੀਆ ਉਪਰਾਲਾ ਮਿਲ ਰਿਹਾ ਹੈ ਕੋਈ?
ਹਾਂਜੀ, ਸਪੋਰਟਸ ਦੇ ਖੇਤਰ ਦੇ ਵਿੱਚ ਮੈਂ ਇਕੱਲਾ ਸਪੋਰਟਸ ਨਹੀਂ ਕਹਾਂਗੀ ਜੀ, ਮਲਟੀਪਰਪਜ਼ ਜਿਹੜਾ ਸਾਡਾ ਸਕੂਲ ਹੈ, ਇਹ ਸਾਡੇ ਹਰ ਫੀਲਡ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਲੈਬਸ ਹੈਗੀਆਂ, ਜਿਸ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੋਲ ਅਲੱਗ-ਅਲੱਗ ਵੀ ਵਿੰਗ ਚੱਲਦੇ ਹੈ।
ਅਲੱਗ-ਅਲੱਗ ਜਿਹੜੇ ਸਾਇੰਸ ਐਗਜ਼ੀਬਿਸ਼ਨ, ਹਾਂ।
ਸਾਇੰਸ ਵਿੰਗ ਅਲੱਗ ਹੈ, ਸਪੋ ਮੈਡੀਕ ਸੋਰੀ ਸਾਇੰਸ ਵਿੰਗ ਤੋਂ ਇਲਾਵਾ ਆਰਟਸ ਦਾ ਹੈ, ਵੋਕੇਸ਼ਨਲ ਹੈ, ਕਾਮਰਸ ਹੈ। ਸਾਇੰਸ ਦੇ ਵਿੱਚ ਹੀ ਜਿਸ ਤਰ੍ਹਾਂ ਜੇ ਈ ਮੇਨ ਜਾਂ ਸਾਡੇ ਕੋਲ ਐਮ ਬੀ ਬੀ ਐਸ ਦੇ ਲਈ ਨੀਟ ਵਗੈਰਾ ਦੀ ਜਿਹੜੀ ਤਿਆਰੀ ਹੈ, ਉਹ ਵੀ ਕਰਵਾਈ ਜਾਂਦੀ ਹੈ। ਅਲੱਗ-ਅਲੱਗ ਲੈਬਸ ਵੀ ਹੈਗੀਆਂ ਸਾਡੇ ਕੋਲ, ਜਿਵੇਂ ਏ ਟੀ ਐਲ ਲੈਬ ਸਾਡੇ ਕੋਲ ਹੈ। ਏ ਟੀ ਐਲ ਲੈਬਸ ਦੇ ਵਿੱਚ ਵੀ ਨਿਊ ਟੈਕਨੋਲੋਜੀ ਦੇ ਨਾਲ ਸਾਡਾ ਜਿਹੜਾ ਵਿਦਿਆਰਥੀਆਂ ਨੂੰ ਜੋੜਿਆ ਜਾਂਦਾ। ਇਸ ਦੇ ਸਾਡੇ ਜਿਹੜੇ ਮੇਨ ਇੰਚਾਰਜ ਹੈ, ਸਰਦਾਰ ਬਲਵਿੰਦਰ ਸਿੰਘ ਜੀ ਔਰ ਸਰਦਾਰ ਤਜਿੰਦਰ ਕੌਸ਼ਿਕ ਜੀ ਹੈ, ਜਿਹੜੇ ਸਮੇਂ-ਸਮੇਂ 'ਤੇ ਬੱਚਿਆਂ ਦੇ ਨਾਲ ਜੁੜੇ ਰਹਿੰਦੇ ਹੈਗੇ ਹੈ। ਇਸ ਤਰ੍ਹਾਂ ਹੀ ਜਿਹੜੇ ਸਾਡੇ ਚਾਰੋਂ ਵਿੰਗ ਚੱਲਦੇ ਹੈਗੇ ਹੈ, ਚਾਰੋਂ ਵਿੰਗ ਦੇ ਇੰਚਾਰਜ ਸਾਹਿਬਾਨ ਵੀ ਹੈਗੇ ਹੈ ਅਤੇ ਇਹਨਾਂ ਤੋਂ ਉੱਪਰ ਇਹ ਚਾਰੋਂ ਵਿੰਗਸ ਨੂੰ ਮੈਂ ਵੀ ਚਲਾਉਂਦੀ ਹੈਗੀ ਹਾਂ ਅਤੇ ਮੇਰੇ ਨਾਲੋਂ ਨਾਲ ਸਾਡੇ ਜਿਹੜੇ ਵਾਈਸ ਪ੍ਰਿੰਸੀਪਲ ਹੈ ਸਰਦਾਰ ਸੁਖਵਿੰਦਰ ਸਿੰਘ ਜੀ, ਇਹਨਾਂ ਦੀ ਅਗਵਾਈ ਹੇਠ ਵੀ ਇਹ ਵਿੰਗਸ ਜਿਹੜੇ ਹੈਗੇ ਹੈ ਆਪਣੀ ਕਾਰਗੁਜ਼ਾਰੀ ਸਮੇਂ-ਸਮੇਂ 'ਤੇ ਚਲਾਉਂਦੇ ਰਹਿੰਦੇ ਹੈ। ਜਿਸ ਤਰ੍ਹਾਂ ਆਈਲੈਟਸ ਲੈਬਸ ਜਿਹੜੀ ਹੈਗੀ ਹੈ, ਉਹ ਚੱਲ ਰਹੀ ਹੈਗੀ ਹੈ, ਉਸ ਦੇ ਵਿੱਚ ਆਈਲੈਟਸ ਦੇ ਸੰਬੰਧ ਦੇ ਵਿੱਚ ਵਿਦਿਆਰਥੀਆਂ ਨੂੰ ਸਮੇਂ-ਸਮੇਂ 'ਤੇ ਜਾਣਕਾਰੀ ਜਿਹੜੀ ਹੈਗੀ ਆ, ਉਹ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਕਾਮਰਸ ਲੈਬ ਹੈ, ਉਸ ਦੇ ਵਿੱਚ ਵੀ ਸਮੇਂ-ਸਮੇਂ 'ਤੇ ਅਗਵਾਈ ਜਿਹੜੀ ਹੈਗੀ ਹੈ, ਉਹ ਕੀਤੀ ਜਾਂਦੀ ਹੈ। ਹੁਣ ਆ ਜਾਈਏ ਬਹੁਤ ਹੀ ਵੱਡਾ ਵਡਮੁੱਲਾ ਯੋਗਦਾਨ ਜਿਸ ਦੇ ਤਹਿਤ ਇਸ ਸਕੂਲ ਨੂੰ ਜਾਣਿਆ ਜਾਂਦਾ ਹੈ, ਉਹ ਸਾਡਾ ਸਪੋਰਟਸ ਡਿਪਾਰਟਮੈਂਟ ਹੈ। ਸਪੋਰਟਸ ਦੇ ਸਾਡੇ ਕੋਲ ਲਗਭਗ ਅੱਠ ਅਧਿਆਪਕ ਅੱਠ ਅਧਿਆਪਕ ਇੱਕ ਐਜ਼ ਏ ਨੋਡਲ ਦਾ ਕੰਮ ਵੀ ਕਰਦੇ ਹੈ ਔਰ ਪਿੱਲਰਸ ਵੀ ਕਹਾਂਗੀ। ਬਾਕੀ ਅਧਿਆਪਕ ਵੀ ਮੇਰੇ ਸਾਰੇ ਪਿੱਲਰਸ ਹੈਗੇ ਹੈ, ਪਰ ਇਹ ਵੀ ਇਹਨਾਂ ਜੇ ਇਹ ਮੇਰੇ ਅਧਿਆਪਕ ਸਪੋਰਟਸ ਵਾਲੇ ਅਨੁਸ਼ਾਸਨ ਕਾਇਮ ਕਰਨ ਦੇ ਵਿੱਚ ਸਾਡਾ ਹੱਥ ਵਟਾਉਂਦੇ ਹਨ, ਤਾਂ ਬਾਕੀ ਜਿਹੜੇ ਮੇਰੇ ਹੋਰ ਅਧਿਆਪਕ ਸਾਥੀ ਹੈ, ਇਹਨਾਂ ਦੇ ਨਾਲ ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਕੰਮ ਕਰਕੇ ਇਹਨਾਂ ਦਾ ਪੂਰਾ ਮੀਨਸ ਕਹਿਣਾ ਦਾ ਕਹਿਣ ਦਾ ਭਾਵ ਇਹ ਹੈ ਕਿ ਭਰਾਵਾਂ ਦਾ ਸਾਥ ਦੇ ਕੇ ਅੱਗੇ ਵੱਲ ਵੱਧਦੇ ਹੈ।
ਮੈਮ, ਸਰਕਾਰ, ਪੰਜਾਬ ਸਰਕਾਰ ਵੱਲੋਂ ਨੀਂਹ ਪੱਥਰ ਵੀ ਕਿੰਨੇ ਕਰੋੜ ਦੇ ਪ੍ਰੋਜੈਕਟ ਲਿਆਏ ਗਏ ਸਕੂਲ ਵਾਸਤੇ?
ਸਾਡੇ ਸਾਡੇ ਕੋਲ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ, ਇਹ ਚਾਰ ਪ੍ਰੋਜੈਕਟ ਸੀਗੇ ਜੀ। ਚਾਰ ਪ੍ਰੋਜੈਕਟ ਸਾਡੇ, ਜਿਸ ਤਰ੍ਹਾਂ ਚਾਰ ਦੀਵਾਰੀ ਦਾ ਸੀਗਾ ਜੀ ਅਤੇ ਇਸੇ ਤਰ੍ਹਾਂ ਛੱਤਾਂ ਦਾ ਸੀਗਾ ਜੀ, ਅਤੇ ਸਾਡੇ ਕੋਲ ਕਮਰਿਆਂ ਦੀ ਉਸਾਰੀ ਸੀ ਨਵਿਆਂ ਦੀ, ਇੱਕ ਇਨਡੋਰ ਗੇਮ ਜਿਹੜਾ ਕਬੱਡੀ ਦਾ ਤਿਆਰ ਕੀਤਾ ਗਿਆ ਹੈਗਾ ਉਹ ਉਸਦਾ ਸੀਗਾ, ਅਤੇ ਲਗਭਗ ਸਾਡੇ ਕੋਲ ਚਾਲੀ ਜਾਂ ਪੰਜਾਹ ਲੱਖ ਦੇ ਲਗਭਗ ਉਹਨਾਂ ਨੇ ਪੈਸਾ ਜਿਹੜਾ ਹੈਗਾ ਲਗਾਇਆ ਹੈ ਔਰ ਹੋਰ ਲਗਾ ਰਹੀ ਹੈ ਸਰਕਾਰ, ਤਾਂ ਜੋ ਇਸ ਇਹਨਾਂ ਦੀ ਉਸਾਰੀ ਜਿਹੜੀ ਹੈਗੀ ਆ ਹੋਰ ਜ਼ਿਆਦਾ ਵੱਧ ਸਕੇ ਜੀ।
ਠੀਕ ਹੈ।